ਬਾਈ ਜੀ, ਅਕਸਰ ਮਲੇਰਕੋਟਲੇ ਦੇ ਲੋਕ ਉਹ ਕੰਮ ਝੱਟ ਕਰਾਉਂਦੇ ਨੇ ਜਿਹਦੇ ਬਾਰੇ ਬਾਕੀ ਦੁਨੀਆ ਸੋਚ ਵੀ ਨਹੀਂ ਸਕਦੀ, ਤੇ ਇਹੋ ਜਿਹਾ ਹੀ ਇੱਕ ਕੰਮ ਬਾਈ ਨੇ ਦਿੱਲੀ ਗੇਟ ਦੇ ਅੰਦਰ ਕੀਤਾ ਤੇ ਤੁਹਾਨੂੰ ਦਿਖਾਉਂਦੇ ਆ। ਜਿਵੇਂ ਆਪਾਂ ਅਕਸਰ ਜਿਹੜਾ ਲੇਡੀ ਸੂਟ ਹੁੰਦੇ ਨੇ, ਉਹਨਾਂ ਦੇ ਉੱਪਰ ਲੈਸਾਂ ਵਗੈਰਾ ਲੱਗਦੀਆਂ ਨੇ, ਤੇ ਜੇਕਰ ਮੈਂ ਤੁਹਾਨੂੰ ਕਹਾਂ ਕਿ ਕਿੰਨੀ ਕੁ ਵੈਰਾਈਟੀ ਇੱਕ ਬੰਦਾ ਆਪਦੇ ਕੋਲ ਰੱਖ ਸਕਦਾ, ਤਾਂ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਬਾਈ ਨੇ ਤਿੰਨ ਸ਼ੋਰੂਮ ਐਨ ਨੱਕੋ ਨੱਕ ਭਰੇ ਹੋਏ ਨੇ ਲੇਡੀ ਸੂਟਾਂ ਤੇ ਲੱਗਣ ਵਾਲੀਆਂ ਲੈਸਾਂ ਦੇ। ਹਾਂਜੀ ਹਾਂ, ਇਸੇ ਕਰਕੇ ਆਪਾਂ ਨੂੰ ਵੀਡੀਓ ਵੀ ਤਿੰਨ ਪਾਰਟਸ ਦੇ ਵਿੱਚ ਬਣਾਉਣੀ ਪੈ ਰਹੀ ਆ। ਪਹਿਲਾ ਪਾਰਟ ਤੁਹਾਡੇ ਵਾਸਤੇ ਲੈ ਕੇ ਆਏ ਆ, ਨਾਮ ਹੈਗਾ ਬਾਈ ਦਾ ਸਾਬਰ, ਤੇ ਆਜੋ ਫਿਰ ਤੁਹਾਨੂੰ ਲੈ ਕੇ ਚੱਲਦੇ ਹਾਂ।
ਇਹਨਾਂ ਕੋਲੇ ਹਰ ਤਰ੍ਹਾਂ ਦੀ ਲੈਸ ਜਿਹੜੀ ਹੈਗੀ ਆ ਤੁਹਾਨੂੰ ਮਿਲੇਗੀ। ਜਿਹੜੀ ਲੈਸ ਤੁਹਾਨੂੰ ਕਿਤੋਂ ਨਹੀਂ ਮਿਲਣੀ, ਇਸ ਦੁਕਾਨ ਤੋਂ ਤੁਹਾਨੂੰ ਮਿਲ ਜੇਗੀ। ਕੋਈ ਕਲਰ ਹੋਵੇ, ਕਿਸੇ ਤਰ੍ਹਾਂ ਦਾ ਡਿਜ਼ਾਈਨ ਹੋਵੇ, ਕਿਸੇ ਤਰ੍ਹਾਂ ਦੀ ਵੈਰਾਈਟੀ ਹੋਵੇ, ਤੇ Sabar Lace Agency ਤੋਂ ਹਰ ਤਰ੍ਹਾਂ ਦੀ ਲੈਸ ਤੁਹਾਨੂੰ ਮਿਲ ਜੇਗੀ। ਬਾਕੀ ਇਹਨਾਂ ਤੋਂ ਜਾਣਕਾਰੀ ਲੈ ਜਾਂਦੇ ਆ। ਭਾਈ, ਅਸਲਾਮ ਅਲੈਕੁਮ ਜੀ।
ਵਾਲੇਕੁਮ ਸਲਾਮ। ਸਾਰੇ ਭਾਈਆਂ ਨੂੰ ਪਹਿਲਾਂ ਅਸਲਾਮ ਵਾਲੇਕੁਮ, ਸਤਿ ਸ੍ਰੀ ਅਕਾਲ, ਨਮਸਤੇ। ਔਰ ਆਪ ਜੀ ਦੇ Malerkotla Sabar Lace Agency ਤਰਫ ਤੋਂ ਆਪ ਤੁਹਾਨੂੰ ਲੈਸ ਦੇ ਸ਼ੁਰੂ ਕਰਦੇ ਹਾਂ, ਜਿਸ ਦੇ ਵਿੱਚ ਸਭ ਨਾਲੋਂ ਪਹਿਲਾਂ ਤਾਜ ਦੀ ਪਾਈਪਿੰਗ ਆਪਣੇ ਕੋਲੇ, ਜੋ ਪ੍ਰੋਪਰ 16 ਮੀਟਰ ਨਿਕਲੂਗੀ। ਇਹ ਨਹੀਂ ਅਸੀਂ ਕਹਿੰਦੇ ਕਿ 20 ਮੀਟਰ ਆ ਜਾਂ 25 ਮੀਟਰ ਆ, ਜਿੰਨਾ ਮਾਲ ਆ ਅਸੀਂ ਉਨਾ ਹੀ ਦੱਸਾਂਗੇ। ਸਿਰਫ 25 ਰੁਪਏ ਦੇ ਵਿੱਚ ਪੈਕਟ ਦਿੱਤਾ ਜਾ ਰਿਹਾ, 25 ਰੁਪਏ ਵਿੱਚ 16 ਮੀਟਰ ਮਾਲ, ਵਧੀਆ ਕੁਆਲਿਟੀ ਦੇ ਵਿੱਚ। ਜਿੱਥੇ ਵੀ ਤੁਸੀਂ ਲਓਗੇ, ਲੋਕ 18 ਮੀਟਰ ਜਾਂ 20 ਮੀਟਰ ਕਹਿ ਕੇ, 25 ਮੀਟਰ ਕਹਿ ਕੇ ਵੇਚ ਦਿੰਦੇ ਨੇ, ਲੇਕਿਨ ਸਾਡੀ ਸਿਰਫ 16 ਮੀਟਰ ਮਾਲ ਆ 25 ਰੁਪਏ ਵਿੱਚ ਸਿਰਫ।
ਆਉਂਦੀ ਆਉਂਦੀ ਮਤਲਬ 16 ਮੀਟਰ ਹੈ?
ਹਾਂਜੀ, 16 ਮੀਟਰ ਹੀ ਆਉਂਦੀ ਹੈ।
ਠੀਕ ਹੈ ਜੀ, ਤੇ ਹੋਲਸੇਲ ਦਾ ਇਹਨਾਂ ਦਾ ਕੰਮ ਹੈ ਦੇਖੋ ਜੀ। ਤੇ ਜਿਵੇਂ ਲੇਡੀ ਸੂਟਾਂ ਦੇ ਵਿੱਚ ਹੁੰਦਾ, ਕਲਰਸ ਦੀ ਬੜੀ ਹੈ ਨਾ ਡਿਮਾਂਡ ਹੁੰਦੀ ਆ, ਤੇ ਇੱਥੇ ਪਾਈਪਿੰਗ ਜਿਹੜੀ ਤੁਹਾਨੂੰ ਹਰ ਤਰ੍ਹਾਂ ਦੇ ਕਲਰ ਦੇ ਵਿੱਚ ਮਿਲ ਜੂਗੀ। ਦੇਖ ਲਓ ਜੀ, ਹਜ਼ਾਰਾਂ ਪੈਕਟ ਪਏ ਨੇ ਇਹਨਾਂ ਕੋਲੇ। ਇਹ ਡਿਸਪਲੇ ਦੇ ਵਿੱਚ ਵੀ ਹੈਗੀ, ਇਸ ਤੋਂ ਇਲਾਵਾ ਹੋਰ ਵੀ ਬਹੁਤ ਕਲਰ ਹੋਣਗੇ ਤੇ ਸਾਰੇ ਤੁਹਾਨੂੰ ਪਾਈਪਿੰਗ ਦੇ ਵਿੱਚ ਜਿਹੜੇ ਹੈਗੇ ਨੇ ਮਿਲ ਜਾਣਗੇ। ਲਓ ਮਾਰੋ ਨਿਗਾਹ।
ਆਪਾਂ ਜੁਆਇੰਟ ਦੇ ਵਿੱਚ ਦਿਖਾ ਸਕਦੇ ਹਾਂ, ਸਿਰਫ 20 ਮੀਟਰ ਦੇ ਵਿੱਚ ਕੰਪਨੀ ਦੀ ਆ, ਪਰਾਤੀਬਾ ਦਾ ਮਾਲ ਹੈ, 120 ਰੁਪਏ ਵਿੱਚ ਸਿਰਫ 20 ਮੀਟਰ ਮਾਲ ਜੀ। ਪੂਰਾ ਸਟੱਫ ਵੀ ਹੋਊਗਾ, ਸਾਫ ਸੁਥਰਾ ਮਾਲ ਹੈ ਜੀ ਪੂਰਾ। 22 ਗਜ਼ ਯਾਨੀ 20 ਮੀਟਰ ਪੂਰਾ ਮਾਲ ਨਿਕਲੂਗਾ ਜੀ ਸਾਡਾ ਇਸ ਦੇ ਵਿੱਚ। ਅਗਰ ਇਸ ਦੇ ਵਿੱਚ ਰੰਗਾਂ ਦੀ ਗੱਲ ਕਰਦੇ ਹਾਂ, ਰੰਗ ਵੀ ਇਸ ਦੇ ਵਿੱਚ ਬੇਸ਼ੁਮਾਰ ਨੇ, ਕਾਫੀ ਕਲਰ ਨੇ ਇਹਦੇ ਵਿੱਚ, ਕਾਫੀ ਕਲਰ ਤੁਹਾਨੂੰ ਮਿਲ ਜਾਣਗੇ। ਔਰ ਅਗਰ ਇਸ ਦੇ ਵਿੱਚ ਡਿਜ਼ਾਈਨਿੰਗ ਦੇ ਅੱਗੇ ਅੱਗੇ ਹੋਰ ਚੱਲਦੇ ਹਾਂ, ਤਾਂ ਇਸ ਦੇ ਵਿੱਚ ਇੱਕ ਡਿਜ਼ਾਈਨਿੰਗ ਤੁਹਾਨੂੰ ਅਸੀਂ ਹੋਰ ਦੇ ਦਾਂਗੇ। ਇਸ ਦੇ ਵਿੱਚ ਵੀ 50-60 ਕਲਰ ਤੁਹਾਨੂੰ ਦੇ ਦਾਂਗੇ। ਇਹਦੇ ਵਿੱਚ ਵੀ 20 ਮੀਟਰ ਦੀ ਪੈਕਿੰਗ ਆ, 140 ਰੁਪਏ।
ਕਿੱਡਾ ਪਿਆਰਾ ਡਿਜ਼ਾਈਨ ਹੈ, ਕਰੋ ਚੈੱਕ ਜੀ।
ਹਾਂਜੀ, ਅਗਰ ਰੇਟ ਦੀ ਗੱਲ ਕਰਦੇ ਹਾਂ, ਸਿਰਫ 120 ਰੁਪਏ ਵਿੱਚ ਜੀ।
ਮਤਲਬ ਜ਼ਿਆਦਾਤਰ ਮਾਲ ਜਿਹੜਾ 120 ਰੁਪਏ ਦੇ ਵਿੱਚ ਹੈਗਾ ਜੀ।
120 ਰੁਪਏ ਦੇ ਹਾਂਜੀ, ਕਾਫੀ ਬੇਸ਼ੁਮਾਰ ਕਲਰ ਨੇ, ਬੇਸ਼ੁਮਾਰ ਡਿਜ਼ਾਈਨ ਨੇ। ਇੱਕ ਸਾਡੇ ਕੋਲੇ ਆਹ ਵਾਲਾ ਨਿਊ ਹੋਰ ਵੀ ਆਇਆ, ਆਹ ਲਓ ਦੇਖੋ ਜੀ, ਇਸ ਦੇ ਵਿੱਚ ਬੜਾ ਡਬਲ ਪੱਖੀ ਦੇ ਵਿੱਚ ਜੀ। ਇੱਕ ਸਿੰਗਲ ਪੱਖੀ ਦੇ ਵਿੱਚ ਹੁੰਦਾ 85 ਰੁਪਏ, ਡਬਲ ਪੱਖੀ ਦੇ ਵਿੱਚ 130 ਰੁਪਏ ਵਿੱਚ ਜੀ। ਔਰ ਬੈਸਟ ਕੁਆਲਿਟੀ ਔਰ ਵਜ਼ਨ ਦੇ ਅੰਦਰ ਵੀ ਕਾਫੀ ਵਧੀਆ ਅੱਛੀ ਕੁਆਲਿਟੀ ਦੇ ਵਿੱਚ ਜੀ। ਇਸ ਦੇ ਵਿੱਚ ਤੁਹਾਨੂੰ ਕਾਫੀ ਬੜੇ ਸ਼ਾਨਦਾਰ ਸਾਰੇ ਕਲਰ ਮਿਲ ਜਾਣਗੇ। ਅਗਰ ਕਲਰ ਦੀ ਗੱਲ ਕਰਦੇ ਹਾਂ, ਇਹਦੇ ਵਿੱਚ ਕਲਰ ਤੁਸੀਂ ਦੇਖ ਸਕਦੇ ਹੋ, ਕਲਰ ਕਾਫੀ ਕਲਰ ਨੇ ਇਹਦੇ ਵਿੱਚ।
ਇਹ ਆਹ ਵਾਲੇ ਕਲਰ ਪਏ ਨੇ ਭਾਜੀ?
ਹਾਂਜੀ, ਆਹ ਕਲਰ ਸਾਰੇ ਪਏ ਨੇ ਇਹਦੇ ਵਿੱਚ ਕਲਰ।
ਠੀਕ ਹੈ ਜੀ, ਮਾਰੋ ਪਹਿਲਾਂ ਕਲਰਸ ਤੇ ਨਿਗਾਹ ਮਾਰੋ ਜੀ।
ਕਾਫੀ ਬੜੇ ਪਿਆਰੇ ਪਿਆਰੇ ਡਿਜ਼ਾਈਨ ਨੇ ਜੀ ਇਹਦੇ ਵਿੱਚ। ਅਗਰ ਤੁਹਾਨੂੰ ਹੋਰ ਵੀ ਕਾਫੀ ਕੁਆਂਟੀਟੀ ਚ ਮਾਲ ਚਾਹੀਦਾ ਹੈ, ਕਿਸੇ ਦੁਕਾਨਦਾਰ ਵਾਸਤੇ, ਕਿਸੇ ਦੁਕਾਨਦਾਰ ਨੇ ਮਾਲ ਲੈਣਾ, ਇਕੱਠਾ ਲੈਣਾ ਹੈ, ਕੁਆਂਟੀਟੀ ਚਾਹੀਦਾ, ਤਾਂ ਆਹ ਕੁਆਂਟੀਟੀ ਦੇ ਵਿੱਚ ਵੀ ਮਿਲ ਜਾਊਗਾ, ਜਿਸ ਦੇ ਵਿੱਚ ਬੇਸ਼ੁਮਾਰ ਕਲਰ ਨੇ, ਬੇਸ਼ੁਮਾਰ ਡਿਜ਼ਾਈਨ ਨੇ। ਗੋਲੀ ਕਾਫੀ ਮਸ਼ਹੂਰ ਆ ਆਪਣੇ ਪੰਜਾਬ ਦੇ ਅੰਦਰ ਕਾਫੀ, ਜੋ ਸਿੱਧਾ ਡਾਇਰੈਕਟ ਸਾਡੇ ਕੋਲੇ ਮਾਲ ਆਉਂਦਾ ਹੈ ਔਰ ਜਿੰਨਾ ਮਰਜ਼ੀ ਕੁਆਂਟੀਟੀ ਤੁਸੀਂ ਮਾਲ ਲੈ ਸਕਦੇ ਹੋ, ਬਾਏ ਕੋਰੀਅਰ ਵੀ ਲੈ ਸਕਦੇ ਹੋ।
ਠੀਕ ਹੈ ਜੀ, ਮਤਲਬ ਅਗਰ ਕਿਤੇ ਵੀ ਮੰਗਵਾਉਣਾ ਹੋਵੇ।
ਬਾਈ ਟਰਾਂਸਪੋਰਟ ਰਾਹੀਂ ਵੀ ਕਿਤੇ ਵੀ ਤੁਸੀਂ ਮੰਗਵਾ ਸਕਦੇ ਹੋ ਜੀ ਮਾਲ ਸਾਡੇ ਕੋਲੋਂ, ਜਿੱਥੇ ਮਰਜ਼ੀ, ਪੂਰੀ ਦੁਨੀਆ ਦੇ ਅੰਦਰ ਜਿੱਥੇ ਵੀ ਤੁਸੀਂ ਬੈਠੇ ਹੋ ਤਾਂ ਤੁਸੀਂ ਸਾਡੇ ਕੋਲੋਂ ਜਿੱਦਾਂ ਮਰਜ਼ੀ ਮਾਲ ਕੁਆਂਟੀਟੀ ਦੇ ਵਿੱਚ ਔਰ ਡਿਜ਼ਾਈਨਿੰਗ ਦੇ ਵਿੱਚ, ਮਲਟੀ ਦੇ ਵਿੱਚ।
ਠੀਕ ਹੈ ਜੀ।
18 ਮੀਟਰ ਦੀ ਪੈਕਿੰਗ ਆ ਜੀ, ਪੌਣਾ ਇੰਚੀ ਦੀ ਜੀ, ਆਹ ਸਵਾ ਇੰਚੀ, ਸਵਾ ਇੰਚੀ। ਇਹਦੇ ਵਿੱਚ ਕਲਰ ਵੀ ਮਿਲਣਗੇ, 10-10 ਕਲਰ ਮਿਲ ਜਾਣਗੇ ਜੀ ਇਸ ਦੇ ਵਿੱਚ।
ਠੀਕ ਹੈ ਜੀ।
ਡਿਜ਼ਾਈਨ ਤੁਹਾਨੂੰ ਹੋਰ ਵੀ ਕਾਫੀ ਮਿਲ ਜਾਣਗੇ। ਇੱਕ ਆਹ ਡਿਜ਼ਾਈਨ ਆ ਜੀ, ਇਸ ਦੇ ਵਿੱਚ 27 ਮੀਟਰ ਦੀ ਪੈਕਿੰਗ ਆ ਜੀ, ਇਹ 27 ਮੀਟਰ ਪੈਕਿੰਗ ਆ ਜੀ। ਅਗਰ ਆਪਾਂ ਹੋਰ ਕਲਰਾਂ ਦੀ, ਵਾਈਟ ਦੇ ਵਿੱਚ ਔਰਗੰਜ਼ਾ ਕਾਫੀ ਮਸ਼ਹੂਰ ਆ ਆਪਣੇ ਪੰਜਾਬ ਦੇ ਅੰਦਰ। ਆ ਲਓ ਜੀ, ਘਰ ਬੈਠੇ ਬਿਠਾਏ ਵੀ ਤੁਸੀਂ ਮੰਗਾ ਸਕਦੇ ਹੋ, ਨਵੀਂ ਬੁਟੀਕ ਵਾਲਿਆਂ ਵਾਸਤੇ ਜਾਂ ਦੁਕਾਨਦਾਰਾਂ ਵਾਸਤੇ ਕਾਫੀ। ਲਓ ਜੀ, ਕਾਫੀ।
ਇਹ ਔਰਗੰਜ਼ਾ ਕਹਿੰਦੇ ਨੇ ਨਾ ਬਾਈ ਇਹਨੂੰ?
ਹਾਂਜੀ ਹਾਂਜੀ ਹਾਂਜੀ, ਆਫ ਵਾਈਟ।
ਠੀਕ ਹੈ ਜੀ।
ਇਹਦਾ ਡਿਜ਼ਾਈਨਾਂ ਦੀ ਗੱਲ ਕਰੀਏ, ਇਸ ਦੇ ਅੰਦਰ ਡਿਜ਼ਾਈਨ ਬੜੇ ਪਿਆਰੇ ਪਿਆਰੇ ਕਲਰ ਨੇ।
ਕੀ ਬਾਤ।
ਇਸ ਦੇ ਵਿੱਚ ਵੀ 4-5 ਕਲਰ ਮਿਲ ਜਾਣਗੇ ਤੁਹਾਨੂੰ ਜੀ, ਵਾਈਟ, ਆਫ ਵਾਈਟ ਔਰ ਬਲੈਕ ਕਾਫੀ। ਆ ਲਓ ਜੀ, ਇੱਕ ਆਹ ਵਾਲਾ ਡਿਜ਼ਾਈਨ ਆ ਜੀ। ਡਿਜ਼ਾਈਨ ਸਾਡੇ ਕੋਲ ਬੇਸ਼ੁਮਾਰ ਨੇ, ਕਾਫੀ ਬੜੇ ਪਿਆਰੇ ਪਿਆਰੇ ਡਿਜ਼ਾਈਨ ਨੇ ਜੀ। ਆ ਲਓ ਜੀ, ਅਗਰ ਤੁਹਾਨੂੰ ਹੋਰ ਡਿਜ਼ਾਈਨਿੰਗ ਇਹਦੇ ਵਿੱਚ ਚਾਹੀਦੀ ਆ, ਲਓ ਪ੍ਰੋਪਰ ਇਸ ਦੇ ਅੰਦਰ ਬਲੈਕ ਕਲਰ ਵੀ ਮਿਲ ਜੂਗਾ ਜੀ। ਲਓ, ਬੜੇ ਪਿਆਰੇ, ਇਸ ਦੇ ਅੰਦਰ ਵੀ ਤੁਹਾਨੂੰ 4-5 ਕਲਰ ਦੇ ਦਾਂਗੇ। ਲਓ 19 ਮੀਟਰ, ਇਹ 19 ਮੀਟਰ ਦੀ ਪੈਕਿੰਗ ਆ ਜੀ, 21 ਯਾਰਡ ਯਾਨੀ 19 ਮੀਟਰ ਦੀ ਪੈਕਿੰਗ ਆ।
ਠੀਕ ਹੈ ਜੀ। ਅੱਛਾ, ਪੈਕਿੰਗਾਂ ਡਿਫਰੈਂਟ ਹੁੰਦੀਆਂ ਨੇ ਸਾਰੀਆਂ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਆ ਲਓ, ਸਾਡੇ ਕੋਲ ਅਗਰ ਮਲਟੀ ਦੇ ਵਿੱਚ ਦੇਖਦੇ ਹਾਂ, ਜਿਸ ਤਰ੍ਹਾਂ ਕਿ 18 ਮੀਟਰ ਦੀ ਪੈਕਿੰਗ ਹੈ ਜੀ, ਸਿਰਫ 650 ਰੁਪਏ ਵਿੱਚ ਜੀ। ਇਸ ਦੇ ਅਗਰ ਕਲਰਾਂ ਦੀ ਗੱਲ ਕਰਦੇ ਹਾਂ, ਇਸ ਦੇ ਵਿੱਚ ਮਲਟੀ ਦੇ ਵਿੱਚ 10 ਕਲਰ ਮਿਲ ਜਾਣਗੇ ਜੀ। 10 ਕਲਰ ਹੀ ਬਣਾਏ ਜਾਂਦੇ ਨੇ, 10 ਕਲਰ ਹੀ ਤੁਹਾਨੂੰ ਮਿਲ ਜਾਣਗੇ ਇਹਦੇ ਵਿੱਚ।
ਮਤਲਬ ਜਿੰਨੇ ਕਲਰ ਬਣਦੇ ਨੇ ਸਾਰੇ ਆਪਣੇ ਸ਼ਾਪ ਤੇ ਹੈਗਾ ਜੀ।
ਹਾਂਜੀ, ਪ੍ਰੋਪਰ ਜਿੰਨਾ ਮਰਜ਼ੀ ਮਾਲ ਸਾਡੇ ਤੋਂ ਲੈ ਸਕਦੇ ਹੋ। ਔਰ ਅਗਰ ਵਾਈਟ ਦੀ ਗੱਲ ਕਰਦੇ ਹਾਂ, ਵਾਈਟ ਦੇ ਵਿੱਚ ਸਾਡੇ ਕੋਲ ਕਾਫੀ ਭੰਡਾਰ ਆ ਲੇਸਾਂ ਦਾ, ਔਰ ਸਾਡੇ ਕੋਲੇ ਕਰੀਮ ਦੇ ਵਿੱਚ ਵੀ ਕਾਫੀ ਮਿਲ ਜਾਊਗਾ। ਇਦਾਂ ਹੀ ਸਾਡੇ ਕੋਲੇ ਹੋਰ ਵੀ ਲੇਸਾਂ ਕਾਫੀ ਨੇ।
ਭਾਜੀ ਇੱਕ ਇੱਕ ਦੋ ਦੋ ਦਿਖਾ ਦਿਓ, ਜਿਵੇਂ ਕਰੀਮ ਦੇ ਵਿੱਚ ਆਪਾਂ ਇੱਕ ਇੱਕ ਦੋ ਦੋ ਦੇਖ ਲੈਂਦੇ ਆ ਜੀ।
ਆ ਲਓ ਜੀ, ਕਰੀਮ ਦੇ ਵਿੱਚ ਦੇਖੋ, ਜੁਆਇੰਟ ਦੇ ਵਿੱਚ ਸਾਡੇ ਕੋਲੇ ਸਿਰਫ 7.5 ਰੁਪਏ ਮੀਟਰ ਪੈਣੀ ਹੈ ਸਾਡੇ ਕੋਲੋਂ, 7.5 ਰੁਪਏ ਜੀ। ਜੁਆਇੰਟ ਦੇ ਜੋ ਬਾਜ਼ਾਰ ਦੇ ਵਿੱਚ 20 ਰੁਪਏ 25 ਰੁਪਏ ਮੀਟਰ ਰਿਟੇਲ ਦੇ ਵਿੱਚ ਵਿਕਦੀ ਆ, ਸਾਡੇ ਕੋਲੋਂ ਤੁਹਾਨੂੰ ਸਿਰਫ 7.5 ਰੁਪਏ, 150 ਰੁਪਏ ਦਾ ਥਾਨ ਆ ਜੀ 20 ਮੀਟਰ ਦਾ।
ਠੀਕ ਹੈ ਜੀ।
ਅਗਰ ਇਸ ਦੇ ਵਿੱਚ ਤੁਹਾਨੂੰ ਸਸਤੀ ਵਾਲੀ ਲੈਣੀ ਆ, ਆ ਲਓ ਜੀ, 4 ਰੁਪਏ 16 ਪੈਸੇ ਮੀਟਰ ਪਊਗੀ। ਇਹ ਵੀ ਜੁਆਇੰਟ ਵਾਲੀ ਆ, ਇਹ 4 ਰੁਪਏ 16 ਪੈਸੇ ਪਊਗੀ। ਜਿਹੜੀ ਆਹ ਵਾਲੀ ਲੇਸ ਆ ਜੀ, 7.5 ਰੁਪਏ ਮੀਟਰ ਮਿਲੂਗੀ। ਇਹ ਧਾਗੇ ਦੇ ਵਿੱਚ ਆ ਜੀ, ਕੋਟਨ ਦੇ ਵਿੱਚ ਆ। ਇਹ 18 ਮੀਟਰ ਦੀ ਪੈਕਿੰਗ ਆ, ਇਹ 20 ਮੀਟਰ ਦੀ ਪੈਕਿੰਗ ਆ। ਜਿੱਦਾਂ ਮਰਜ਼ੀ ਸਾਡੇ ਕੋਲ।
ਠੀਕ ਹੈ ਜੀ।
ਅਗਰ ਇਹਦੇ ਵਿੱਚ ਕਲਰਾਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਕਲਰ ਵੀ ਕਾਫੀ ਮਿਲ ਜਾਣਗੇ ਇਹਦੇ ਵਿੱਚ।
ਮਤਲਬ ਬਲੈਕ ਦੇ ਵਿੱਚ ਮਿਲ ਜੂਗੀ, ਜਿਵੇਂ ਇਹ ਜ਼ਿਆਦਾਤਰ ਵਾਈਟ ਦੇ ਉੱਪਰ ਹੀ ਹੁੰਦੀ ਆ ਨਾ ਵੀ?
ਹਾਂਜੀ ਹਾਂਜੀ, ਵਾਈਟ ਵੀ ਹੈ ਜੀ, ਕਲਰ ਵੀ ਨੇ ਇਹਦੇ ਵਿੱਚ ਜੀ। ਤੁਹਾਨੂੰ ਇਹਦੇ ਵਿੱਚ ਵੀ ਤੁਹਾਨੂੰ ਵੈਰਾਈਟੀ ਦਿਖਾ ਰਿਹਾ। ਇਹਦੇ ਵਿੱਚ ਸਾਡੇ ਕੋਲ ਸਾਈਜ਼ ਵੀ ਹੈ, ਜਿਵੇਂ 1 ਇੰਚੀ ਆ ਜਾਂ ਹਾਫ ਇੰਚੀ ਹੈ ਜੀ ਇਹਦੇ ਵਿੱਚ। ਇਹਦੇ ਤੋਂ ਅਗਰ ਕਲਰਾਂ ਦੀ ਗੱਲ ਕਰਦੇ ਹਾਂ, ਇਹ ਪੈਕਿੰਗ ਛੋਟੀ ਵੀ ਲੈ ਸਕਦੇ ਹੋ ਤੁਸੀਂ। ਸਾਡੇ ਕੋਲ 9 ਮੀਟਰ ਦੀ ਪੈਕਿੰਗ ਵੀ ਆ ਜੀ, ਇਹਦੇ ਵਿੱਚ ਕਾਫੀ ਕਲਰ ਨੇ, ਮਲਟੀ ਆ ਵੀ ਇਹਦੇ ਵਿੱਚ। ਔਰ ਬੜੀ ਪੈਕਿੰਗ ਲੈਣੀ ਹੈ, ਜਿਸ ਤਰ੍ਹਾਂ ਕਿ 45 ਮੀਟਰ ਦੀ ਪੈਕਿੰਗ ਆ, 45 ਮੀਟਰ ਵੀ ਪੈਕਿੰਗ ਮਿਲ ਜੂਗੀ। ਔਰ ਕਲਰਾਂ ਦੀ ਗੱਲ ਕਰਦੇ ਹਾਂ, ਕਲਰ ਤੁਸੀਂ ਦੇਖ ਸਕਦੇ ਹੋ ਪ੍ਰੋਪਰ, ਤੁਹਾਨੂੰ ਕਲਰ ਤੁਹਾਡੇ ਹਰ ਤਰ੍ਹਾਂ ਦਾ ਕਲਰ ਮਿਲ।
ਮਿਲ ਜਾਣਗੇ, ਮਤਲਬ ਸਾਰੇ ਕਲਰ ਮਿਲ ਜਾਣਗੇ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਮਤਲਬ 4 ਰੁਪਏ ਮੀਟਰ ਤੋਂ ਸ਼ੁਰੂ ਹੋ ਜਾਂਦੀ ਹੈ।
ਕੁਛ ਪੈਸੇ। ਹਾਂਜੀ ਹਾਂਜੀ ਹਾਂਜੀ। ਔਰਗੰਜ਼ਾ ਲੇਸ ਆ ਜੀ ਆਹ ਵਾਲੀ, ਇਹਦੇ ਵਿੱਚ 21 ਗਜ ਆ ਜੀ, 21 ਗਜ ਯਾਨੀ 19 ਮੀਟਰ ਨਿਕਲੂਗਾ ਜੀ ਮਾਲ ਇਹਦੇ ਵਿੱਚ। ਹਰ ਤਰ੍ਹਾਂ ਦਾ ਕਲਰ ਤੁਹਾਨੂੰ ਮਿਲ ਜੂਗਾ।
ਠੀਕ ਹੈ ਜੀ।
ਔਰਗੰਜ਼ਾ ਦੀ ਜੋ ਬਾਜ਼ਾਰ ਦੇ ਵਿੱਚੋਂ 50-60 ਰੁਪਏ ਮੀਟਰ ਮਿਲਦੀ ਆ, ਸਾਡੇ ਕੋਲੋਂ 430 ਰੁਪਏ ਦਾ ਪੈਕਟ ਮਿਲੂਗਾ ਜੀ ਤੁਹਾਨੂੰ। 19 ਮੀਟਰ ਮਾਲ ਆ ਜੀ ਇਹਦੇ ਵਿੱਚ।
19 ਮੀਟਰ ਮਾਲ ਆ, 430 ਰੁਪਏ, ਮਤਲਬ ਇਹ ਲਾ ਲਓ ਵੀ ਤੁਸੀਂ 20 ਰੁਪਏ ਮੀਟਰ ਨੂੰ ਰਹਿ ਗਈ ਜੀ।
ਹਾਂਜੀ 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 ਹਾਂਜੀ
ਤੇ ਜ਼ਿਆਦਾ ਚੀਜ਼ ਇਹਦੇ ਵਿੱਚ ਜਿਹੜੀਆਂ ਭੈਣਾਂ ਬੁਟੀਕ ਕਰਦੀਆਂ ਜਾਂ ਜਿਹੜੇ ਵੀ ਲੋਕ ਲੈਸ ਨਾਲ ਹਨਾ ਖਰੀਦਦੇ ਹੋ, ਤਾਂ ਤੁਹਾਨੂੰ ਇਹ ਚੀਜ਼ ਦੇਖ ਕੇ ਦੇਖੋ ਵੀ ਕਲਰ ਇਹਨਾਂ ਕੋਲੇ ਹਰ ਤਰ੍ਹਾਂ ਦੇ ਮਿਲ ਜਾਣਗੇ।
ਹਾਂਜੀ ਹਾਂਜੀ। ਆਹ ਦੇਖੋ, ਇੱਕ ਆਹ ਵਾਲਾ ਡਿਜ਼ਾਈਨ ਆ ਜੀ, 335 ਰੁਪਏ ਵਿੱਚ, ਸਿਰਫ 335 ਰੁਪਏ ਵਿੱਚ। ਇਹਦੇ ਵਿੱਚ ਵੀ 19 ਮੀਟਰ ਮਾਲ ਆ ਜੀ, 19 ਮੀਟਰ ਮਾਲ ਨਿਕਲੂਗਾ। ਇਹ ਕਾਫੀ ਵਿਕ ਰਹੀ ਹੈ, ਸਾਡੇ ਕੋਲ ਸਟਾਕ ਵੀ ਬਹੁਤ ਥੋੜਾ ਰਹਿ ਗਿਆ ਇਹਦੇ ਵਿੱਚ ਸਾਡੇ ਕੋਲ।
ਇਹ ਦਿਖਾ ਦਿਓ ਜੀ ਖੋਲ ਕੇ ਇੱਕ ਅੱਧੀ ਆਈਟਮ।
ਬਹੁਤ ਬਹੁਤ ਸੋਹਣੇ ਬੜੇ ਪਿਆਰੇ ਕਲਰ ਨੇ ਜੀ। ਆ ਲਓ ਜੀ, ਆਹ ਦੇਖ ਸਕਦੇ ਹੋ। ਆ ਲਓ ਜੀ, 9 ਮੀਟਰ ਦੀ ਪੈਕਿੰਗ ਆ ਜੀ, ਸਿਰਫ 100 ਰੁਪਏ ਵਿੱਚ ਦਵਾਂਗੇ ਜੀ ਤੁਹਾਨੂੰ ਜੀ ਇਹ।
ਅੱਛਾ ਜੀ।
100 ਰੁਪਏ ਵਿੱਚ, ਅਗਰ ਪੂਰਾ ਪੈਕਟ ਲੈਣਾ 100 ਰੁਪਏ ਵਿੱਚ। ਆਹ ਲਓ ਜੀ, ਬੜੇ ਪਿਆਰੇ ਪਿਆਰੇ ਕਲਰ ਨੇ ਇਹਦੇ ਵਿੱਚ ਜੀ।
ਦੇਖੋ ਜੀ, ਨਿਗਾਹ ਮਾਰ ਲਓ, ਕਲਰ ਚੈੱਕ ਕਰੋ ਜੀ ਇੱਕ ਵਾਰੀ।
ਅਗਰ ਅੱਗੇ ਚੱਲਦੇ ਹਾਂ, ਔਰਗੰਜ਼ਾ ਦੇ ਵਿੱਚ ਹੀ ਹੋਰ ਵੈਰਾਈਟੀ ਸਾਡੇ ਕੋਲ ਕਾਫੀ ਹੈ ਜੀ। ਔਰਗੰਜ਼ਾ ਦੇ ਵਿੱਚ ਕਾਫੀ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ। ਇਹ ਬੜੀ ਪੈਕਿੰਗ ਹੈ ਜੀ, 27 ਮੀਟਰ ਦੀ ਪੈਕਿੰਗ ਆ, 27 28 ਮੀਟਰ ਨਿਕਲੂਗਾ ਇਹਦੇ ਵਿੱਚੋਂ ਪੈਕਿੰਗ।
ਠੀਕ ਹੈ ਜੀ।
ਆ ਲਓ ਜੀ, ਇੱਕ ਆਹ ਵਾਲੀ ਆ ਜੀ, 28 ਮੀਟਰ ਦੀ ਪੈਕਿੰਗ ਆ ਜੀ ਔਰਗੰਜ਼ਾ ਦੇ ਵਿੱਚ। ਇੱਕ ਆ ਲਓ ਜੀ, ਕਾਫੀ ਡਿਜ਼ਾਈਨ ਹੈ ਜੀ ਸਾਡੇ ਕੋਲ। ਆਹ ਵਾਲਾ ਡਿਜ਼ਾਈਨ ਵਧੀਆ ਕਾਫੀ ਲੱਗ ਰਿਹਾ, ਇਹ ਵੀ 28 ਮੀਟਰ ਮਾਲ ਆ ਜੀ ਸਾਡੇ ਕੋਲ। ਆਹ 18 ਮੀਟਰ ਮਾਲ ਆ ਜੀ। ਆ ਲਓ ਜੀ, ਮਾਲ ਦੇਖ ਸਕਦੇ ਹੋ, ਬੜਾ ਪਿਆਰਾ ਮਾਲ ਆ ਜੀ ਔਰਗੰਜ਼ਾ ਦੀ, ਜੋ ਤੁਹਾਡੇ ਦੁਪੱਟਿਆਂ ਦੇ ਉੱਪਰ, ਸਾੜੀਆਂ ਦੇ ਉੱਪਰ ਲੱਗ ਜਾਂਦੀ ਹੈ। ਅਗਰ ਆਪਾਂ ਵੈਲਵਟ ਦੀ ਗੱਲ ਕਰਦੇ ਹਾਂ ਤਾਂ ਵੈਲਵਟ ਦੇ ਵਿੱਚ ਵੀ ਸਾਡੇ ਕੋਲ ਕਾਫੀ ਸਾਈਜ਼ ਨੇ ਔਰ ਬੜੇ ਸ਼ਾਨਦਾਰ ਕਲਰ ਨੇ ਸਾਡੇ ਕੋਲ। ਇਹਦੇ ਵਿੱਚ 2 ਇੰਚੀ, 1.5 ਇੰਚੀ, 2.5 ਇੰਚੀ, 3 ਇੰਚੀ ਦੇ ਤੁਸੀਂ ਲੈ ਸਕਦੇ ਹੋ। ਕਿੱਦਾਂ ਵੀ ਸਾੜੀ ਦੇ ਉੱਤੇ, ਸਾੜੀ ਵਾਸਤੇ। ਆ ਲਓ ਜੀ, ਦੇਖ ਸਕਦੇ ਹੋ ਕਰੀਬ ਤੋਂ ਤੁਸੀਂ ਦੇਖ ਸਕਦੇ ਹੋ।
ਡਿਜ਼ਾਈਨ ਚੈੱਕ ਕਰੋ ਜੀ,
ਲਓ ਡਿਜ਼ਾਈਨ ਚੈੱਕ ਕਰੋ। ਅਗਰ ਹੋਰ ਡਿਜ਼ਾਈਨ ਦੇਖਣਾ ਚਾਹੁੰਦੇ ਹੋ, ਆ ਲਓ ਜੀ, ਹੋਰ ਡਿਜ਼ਾਈਨ ਦੇਖੋ ਇਸ ਦੇ ਵਿੱਚ। ਆ ਲਓ, ਜਿੰਨੀ ਮਰਜ਼ੀ ਲਓ।
ਮਤਲਬ ਜਿੰਨੀ ਮਰਜ਼ੀ ਇੰਚੀ ਚਾਹੀਦੀ ਹੈ ਉਨੀ ਮਿਲ ਜੂਗੀ। ਹਾਂਜੀ, ਠੀਕ ਹੈ ਜੀ।
ਲਓ ਜੀ, ਜੋ ਬਾਜ਼ਾਰ ਦੇ ਵਿੱਚ 80 ਰੁਪਏ ਮੀਟਰ ਮਿਲਦਾ ਮਾਲ, 100 ਰੁਪਏ ਮੀਟਰ ਮਿਲਦਾ, ਸਾਡੇ ਕੋਲ ਸਿਰਫ 280 ਰੁਪਏ ਵਿੱਚ ਜੀ।
ਮਤਲਬ 30 ਰੁਪਏ ਮੀਟਰ ਦੇ ਹਿਸਾਬ ਨਾਲ ਆਪਣੇ ਕੋਲ ਮਿਲਦਾ।
ਹਾਂਜੀ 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 ਹਾਂਜੀ, ਕਾਫੀ ਬੜੇ ਪਿਆਰੇ ਕਲਰ ਨੇ, ਜਿੰਨੇ ਮਰਜ਼ੀ ਕੁਆਂਟੀਟੀ ਸਾਡੇ ਕੋਲ ਮਾਲ ਲੈ ਸਕਦੇ ਹੋ ਸਾਡੇ ਕੋਲ।
ਤੇ ਸਾਰੇ ਰੇਟ ਦੋਸਤੋ ਦੇਖ ਸਕਦੇ ਹੋ ਤੁਸੀਂ, 3 ਗੁਣਾ ਦਾ ਫਰਕ ਹੈ ਇਹਨਾਂ ਦਾ। ਪਹਿਲਾਂ ਠੀਕ ਹੈ, ਜਿਹੜੇ ਬੁਟੀਕ ਦਾ ਕੰਮ ਕਰਦੇ ਨੇ ਜਾਂ ਜਿਹੜੇ ਦੁਕਾਨ ਕਰਦੇ ਨੇ, ਹਨਾ।
ਜੋ ਸਾਡੇ ਕੋਲ, ਹਾਂਜੀ, ਦੁਕਾਨਦਾਰ ਨੇ ਸਾਡੇ ਕੋਲ ਕਾਫੀ ਦੂਰੋਂ ਦੂਰੋਂ ਕਸਟਮਰ ਆਉਂਦਾ ਹੈ, ਦੁਕਾਨਦਾਰ ਨੇ ਜਾਂ ਬੁਟੀਕ ਵਾਲੇ ਨੇ, ਘਰ ਘਰ ਬੈਠੇ ਬਿਠਾਈ ਮੰਗਾ ਰਹੇ ਨੇ। ਔਰ ਬਾਹਰ ਮੁਲਕਾਂ ਦੇ ਅੰਦਰ ਇਟਲੀ ਆ, ਨਿਊਜ਼ੀਲੈਂਡ ਆ, ਕੈਨੇਡਾ, ਆਸਟ੍ਰੇਲੀਆ, ਜਿੱਥੇ ਮਰਜ਼ੀ ਤੁਸੀਂ ਬੈਠੇ ਮੰਗਵਾ ਸਕਦੇ ਹੋ ਸਾਡੇ ਕੋਲੋਂ ਮਾਲ। ਅਸੀਂ ਕੋਰੀਅਰ ਵੀ ਕਰਦੇ ਹਾਂ, ਬੱਸ ਰਾਹੀਂ ਵੀ ਭੇਜਦੇ ਹਾਂ, ਟਰਾਂਸਪੋਰਟਰ ਰਾਹੀਂ ਵੀ ਭੇਜਦੇ ਹਾਂ, ਕਿਸੇ ਵੀ ਤਰੀਕੇ ਨਾਲ ਸਾਡੇ ਕੋਲ ਤੁਸੀਂ ਮਾਲ ਲੈ ਸਕਦੇ ਹੋ।
ਠੀਕ ਹੈ ਜੀ।
ਸਾਡੇ ਕੋਲ ਅਗਰ ਪਾਈਪਿੰਗ ਦੀ ਗੱਲ ਕਰਦੇ ਹਾਂ, ਸਾਡੇ ਕੋਲ ਪਾਈਪਿੰਗ ਦੇ ਵਿੱਚ ਵੀ ਕਾਫੀ ਕਲਰ ਮਿਲ ਜਾਣਗੇ। 25 ਮੀਟਰ ਦੀ ਪੈਕਿੰਗ ਆ ਜੀ, ਇਹ ਜੋ ਫਿਨਿਸ਼ਿੰਗ ਵਾਸਤੇ ਪੱਟੀ ਦਿੱਤੀ ਜਾਂਦੀ ਹੈ 170 ਰੁਪਏ ਵਿੱਚ ਜੀ, ਸਿਰਫ 170 ਰੁਪਏ ਵਿੱਚ ਦਵਾਂਗੇ ਤੁਹਾਨੂੰ। ਅਗਰ ਇਹਦੇ ਕਲਰ ਚਾਹੀਦੇ ਨੇ, ਜਿੰਨੇ ਮਰਜ਼ੀ ਕਲਰ ਲੈ ਲਿਓ। ਇਹ ਸਿਰਫ ਅਸੀਂ ਵੀਡੀਓ ਕਰਕੇ ਥੋੜਾ ਥੋੜਾ ਦਿਖਾ ਰਹੇ ਹਾਂ। ਅਗਰ ਸਾਡੇ ਕੋਲ ਹੋਰ ਵੀ ਵਾਈਟ ਦੇ ਵਿੱਚ ਭੰਡਾਰ ਕਾਫੀ ਪਿਆ ਹੈ, ਕਰੀਮ ਦੇ ਵਿੱਚ ਕਾਫੀ ਭੰਡਾਰ ਪਿਆ, ਜਿੰਨਾ ਤੁਸੀਂ ਸਾਡੇ ਕੋਲ ਮਰਜ਼ੀ ਲੈ ਸਕਦੇ ਹੋ।
ਲਓ ਜੀ, ਭੰਡਾਰ ਚੈੱਕ ਕਰੋ ਪਹਿਲਾਂ ਤਾਂ ਲੈਸਾਂ ਦਾ, ਕਿਉਂਕਿ ਤੁਹਾਨੂੰ ਕਿਹਾ ਵੀ ਲੈਸਾਂ ਦੇ ਸਮੁੰਦਰ 'ਚ ਤੁਹਾਨੂੰ ਲੈ ਕੇ ਆਏ ਆ। ਦੇਖੋ ਜੀ,
ਇੱਕ 25 ਮੀਟਰ ਦੀ ਪੈਕਿੰਗ ਆ ਜੀ, ਸਿਰਫ 35 ਰੁਪਏ ਦਾ, 1 ਰੁਪਏ 40 ਪੈਸੇ, ਜੋ ਦੁਪੱਟਿਆਂ ਤੇ, ਸੂਟ ਦੇ ਦੁਪੱਟਿਆਂ ਤੇ, ਸੂਟਾਂ ਦੇ ਚਾਕਾਂ ਵਗੈਰਾ ਤੇ ਲੱਗਦੀ ਆ। ਕਾਫੀ ਬੜੇ ਪਿਆਰੇ ਡਿਜ਼ਾਈਨ ਨੇ, ਬਹੁਤ ਸਾਰੇ ਕਲਰ ਤੁਹਾਨੂੰ ਇਹਦੇ ਵਿੱਚ ਸਾਡੇ ਕੋਲੋਂ ਮਿਲ ਜਾਣਗੇ, ਜਿੰਨਾ ਮਰਜ਼ੀ ਕੁਆਂਟੀਟੀ ਦੇ ਵਿੱਚ ਜਿੰਨਾ ਮਰਜ਼ੀ ਲੈ ਸਕਦੇ ਹੋ। ਢੇਰਾਂ ਦੇ ਢੇਰ ਲੱਗੇ ਪਏ ਨੇ, ਜਿੰਨਾ ਮਰਜ਼ੀ ਸਾਡੇ ਕੋਲੋਂ ਮਾਲ ਲੈ ਕੇ ਜਾਓ ਜੀ। ਤੁਹਾਨੂੰ ਦੂਰ ਦੂਰ ਜਾਣ ਦੀ ਕਿਤੇ ਵੀ ਜ਼ਰੂਰਤ ਨਹੀਂ ਪਊਗੀ, ਜਿੰਨਾ ਮਰਜ਼ੀ ਸਾਡੇ ਕੋਲੋਂ ਮਾਲ ਲੈ ਸਕਦੇ ਹੋ। ਅਗਰ ਤੁਸੀਂ ਔਰਗੰਜ਼ਾ ਦੇ ਵਿੱਚ ਇੱਕ ਡਾਈਏਬਲ ਲੈਸ, ਕਾਫੀ ਮੰਗ ਆ, ਪੂਰੀ ਡਿਮਾਂਡ ਆ ਪੂਰੀ ਦੁਨੀਆ ਦੇ ਅੰਦਰ ਇਸ ਦੀ। ਲਓ ਜੀ, ਇਹ ਡਾਈਏਬਲ ਲੈਸ ਆ ਜੀ ਔਰਗੰਜ਼ਾ ਦੇ ਵਿੱਚ, ਜਿੰਨੇ ਮਰਜ਼ੀ। ਇਹਦੇ ਡਿਜ਼ਾਈਨ ਦੀ ਗੱਲ ਕਰਦੇ ਆ ਤਾਂ ਇਸ ਦੇ ਡਿਜ਼ਾਈਨ ਤੁਹਾਨੂੰ ਬੇਸ਼ੁਮਾਰ ਸਾਡੇ ਕੋਲੋਂ ਮਿਲ ਜਾਣਗੇ। ਸਾਈਜ਼ ਜਿਹੜਾ ਮਰਜ਼ੀ, ਛੋਟਾ ਬੜਾ ਸਾਈਜ਼, ਹਰ ਤਰ੍ਹਾਂ ਦਾ ਸਾਈਜ਼ ਸਾਡੇ ਕੋਲੋਂ ਮਿਲ ਜੂਗਾ ਤੁਹਾਨੂੰ, ਹਰ ਤਰ੍ਹਾਂ ਦਾ ਸਾਈਜ਼। 50 ਮੀਟਰ ਦੀ ਪੈਕਿੰਗ ਜੀ, ਸਿਰਫ ਆਹ 180 ਰੁਪਏ ਵਿੱਚ, 190 ਰੁਪਏ ਵਿੱਚ, 150 ਰੁਪਏ ਵਿੱਚ, 250 ਰੁਪਏ ਵਿੱਚ, ਹਰ ਤਰ੍ਹਾਂ ਦੀ ਲੈਸ ਤੁਹਾਨੂੰ ਸਾਡੇ ਆਪਣੇ ਕਾਫੀ ਚੱਲਰ ਮਸ਼ਹੂਰ ਆ ਜੀ ਪੰਜਾਬੀ ਲੁੱਕ ਦੇ ਵਿੱਚ। ਆ ਲਓ ਜੀ, ਕਾਫੀ ਮਸ਼ਹੂਰ ਆ ਜੀ। ਆ ਲਓ ਜੀ, ਸਿਰਫ 80 ਰੁਪਏ ਵਿੱਚ ਜੀ, 80 ਰੁਪਈਆਂ ਵਿੱਚ 18 ਮੀਟਰ ਮਾਲ ਜੀ, 4 ਰੁਪਏ ਕੁਛ ਪੈਸੇ ਮੀਟਰ ਬੈਠੂਗਾ ਜੀ ਆਪਾਂ ਨੂੰ।
ਪੰਜਾਬੀ ਲੁੱਕ 'ਚ ਨਿਗਾਹ ਮਾਰੋ ਕਿੰਨਾ ਮਾਲ ਹੈ, ਕਿੰਨਾ ਮਤਲਬ ਜਿਵੇਂ ਗੋਲਡਨ ਦੇ ਵਿੱਚ ਵੀ ਕਈ ਕਲਰ ਨੇ ਇਹਨਾਂ ਕੋਲੇ।
ਕਾਫੀ ਮਾਲ ਨੇ, ਕਾਫੀ ਕਲਰ ਮਿਲ ਜਾਣਗੇ।
ਫਿਰ ਸਿਲਵਰ 'ਚ ਆ ਗਏ ਜੀ, ਤੇ ਕਾਪਰ 'ਚ ਕਾਫੀ ਕਲਰ ਆ ਗਏ, ਕਿਉਂਕਿ ਇਹ ਚੀਜ਼ਾਂ ਇੰਨੀਆਂ ਆਈਟਮਾਂ ਬਾਜ਼ਾਰ 'ਚੋਂ ਤਾਂ ਮਿਲਣੀਆਂ ਨਹੀਂ ਜੀ ਤੁਹਾਨੂੰ।
ਹਾਂਜੀ ਹਾਂਜੀ, ਅਗਰ ਇਸ ਦੇ ਵਿੱਚ ਸਾਈਜ਼ ਚਾਹੀਦਾ, ਛੋਟਾ ਸਾਈਜ਼ ਚਾਹੀਦਾ, ਛੋਟਾ ਸਾਈਜ਼ ਵੀ ਸਾਡੇ ਕੋਲ ਮਿਲ ਜੂਗਾ। ਆ ਲਓ ਜੀ, ਸੋ ਸਾਈਜ਼ ਛੋਟਾ ਵੀ ਮਿਲ ਜੂਗਾ ਇਹਦੇ। ਤੁਹਾਨੂੰ ਅਸੀਂ ਜਿਗ ਜਾਗ ਦਿਖਾਉਣਾ ਚੱਲਦੇ ਹਾਂ, ਜਿਸ ਦੇ ਵਿੱਚ 20 ਮੀਟਰ ਦਾ ਪੈਕਿੰਗ ਆ ਜੀ, ਸਿਰਫ 25 ਰੁਪਏ ਵਿੱਚ ਜੀ, ਸਿਰਫ 25 ਰੁਪਏ ਵਿੱਚ ਦੇਵਾਂਗੇ। ਵਧੀਆ ਕੁਆਲਿਟੀ ਦੇ ਵਿੱਚ ਆ ਜੀ, ਯਾਨੀ ਦੋ ਪੈਕਟ 50 ਰੁਪਈਆਂ ਵਿੱਚ ਜੀ, 40 ਮੀਟਰ ਮਾਲ ਜੀ, ਪੂਰਾ ਪੂਰਾ 40 ਮੀਟਰ ਮਾਲ ਦਵਾਂਗੇ।
ਮਤਲਬ 1.25 ਰੁਪਏ ਦੀ ਮੀਟਰ ਹੈਗੀ ਜੀ ਆਪਣੀ।
ਹਾਂਜੀ ਹਾਂਜੀ ਹਾਂਜੀ, ਜੋ ਚਾਕਾਂ ਉੱਤੇ, ਦੁਪੱਟਿਆਂ ਉੱਤੇ, ਲਾਈਨਿੰਗ ਉੱਤੇ, ਫੁਲਕਾਰੀ ਦੇ ਉੱਪਰ ਕਿਤੇ ਵੀ ਤੁਸੀਂ ਲਗਾ ਸਕਦੇ ਹੋ ਇਸ ਨੂੰ।
ਠੀਕ ਹੈ ਜੀ,
ਬੜੀ ਪੈਕਿੰਗ ਮਿਲ ਜੂਗੀ, ਯਾਨੀ 100 ਮੀਟਰ ਦੀ ਪੈਕਿੰਗ ਵੀ ਅਸੀਂ ਦੇ ਦਾਂਗੇ ਤੁਹਾਨੂੰ, 100 ਮੀਟਰ ਦਾ ਮਾਲ ਵੀ ਮਿਲ ਜੂਗਾ।
ਠੀਕ ਹੈ,
ਅਗਰ ਜ਼ਿਆਦਾ ਪੈਕਿੰਗ ਲੈਣਾ ਚਾਹੁੰਦੇ, ਸਾਰੇ 100 ਮੀਟਰ ਦੇ ਵਿੱਚ ਵੀ ਮਿਲ ਜੂ, ਜਿਸ ਦੇ ਵਿੱਚ 18 ਮੀਟਰ ਮਾਲ ਆ ਜੀ। ਬੜਾ ਪਿਆਰੇ ਡਿਜ਼ਾਈਨ ਹੈ, ਦੇਖੋ, 120 ਰੁਪਈਆਂ ਵਿੱਚ ਜੀ ਸਿਰਫ। ਅਗਰ ਕਲਰਾਂ ਦੀ ਗੱਲ ਕਰਦੇ ਹਾਂ ਤਾਂ ਤੁਹਾਨੂੰ ਅਸੀਂ ਕਲਰ ਵੀ ਇਸ ਦੇ ਵਿੱਚ ਕਾਫੀ ਦੇ ਦਾਂਗੇ ਜੀ, ਇਹਦੇ ਵਿੱਚ ਕਾਫੀ ਕਲਰ ਮਿਲ ਜਾਣਗੇ। ਕੁਆਂਟੀਟੀ ਜਿੰਨਾ ਮਰਜ਼ੀ ਮਾਲ ਲੈ ਸਕਦੇ ਹੋ ਸਾਡੇ ਕੋਲੋਂ, ਆਰਡਰ ਤੇ ਵੀ ਤੁਸੀਂ ਬੁੱਕ ਕਰਵਾ ਸਕਦੇ ਹੋ ਜਿੰਨਾ ਮਰਜ਼ੀ ਮਾਲ। ਆਹ ਫਲਾਵਰ ਵਾਲੀ ਲੈਸ ਆ, ਆਹ ਲਓ ਜੀ, ਇਹਦੇ ਵਿੱਚ 9 ਮੀਟਰ ਮਾਲ ਆ ਜੀ। ਇਹ ਕਲਰ ਕਾਫੀ ਮਿਲ ਜਾਣਗੇ ਤੁਹਾਨੂੰ। ਲਓ, ਬੜੇ ਪਿਆਰੇ ਕਲਰ ਨੇ ਜੀ। ਹੋਰ ਤੁਹਾਨੂੰ ਅੱਗੇ, ਇਸ ਤੋਂ ਅੱਗੇ ਚੱਲਦੇ ਹਾਂ। ਆਹ ਵਾਲੀ ਲੈਸ ਆ ਜੀ, ਜੋ ਸਿੱਪੀ ਵਰਕ ਦੇ ਵਿੱਚ ਆ, ਨੈੱਟ ਦੇ ਉੱਪਰ ਬਣੀ ਹੋਈ ਆ, ਜੋ ਸਾੜੀਆਂ ਦੇ ਉੱਪਰ ਲੱਗਦੀ ਆ, ਦੁਪੱਟਿਆਂ ਦੇ ਉੱਪਰ ਲੱਗਦੀ ਆ, ਕਾਫੀ ਬੜੀ ਪਿਆਰੀ ਲੈਸ ਆ। ਅਗਰ ਇਸ ਦੇ ਕਲਰਾਂ ਦੀ ਗੱਲ ਕਰਦੇ ਹਾਂ ਤਾਂ ਇਸ ਦੇ ਵਿੱਚ ਤੁਹਾਨੂੰ ਕਾਫੀ ਕਲਰ ਮਿਲ ਜਾਣਗੇ ਜੀ, ਇਹਦੇ ਵਿੱਚ ਕਾਫੀ ਕਲਰ ਮਿਲ ਜਾਣਗੇ। 9 ਮੀਟਰ ਦੀ ਪੈਕਿੰਗ ਆ ਜੀ, 9 ਮੀਟਰ ਦੀ ਪੈਕਿੰਗ ਸਿਰਫ 310 ਰੁਪਏ ਵਿੱਚ ਦਵਾਂਗੇ ਜੀ। ਹਾਂਜੀ ਹਾਂਜੀ, ਆਪਣਾ ਹੋਲਸੇਲ, ਟੋਟਲ ਹੋਲਸੇਲ ਆ ਜੀ।
ਠੀਕ ਹੈ ਜੀ।
ਬਾਜ਼ਾਰ ਦੇ ਵਿੱਚ ਤੁਹਾਨੂੰ ਲੋਕ ਹੋਲਸੇਲ ਕਹਿ ਕੇ ਦੇ ਦਿੰਦੇ ਨੇ, ਲੇਕਿਨ ਉਹ ਹੋਲਸੇਲ ਰੇਟ ਨਹੀਂ ਹੁੰਦੇ।
ਟੋਟਲ ਹੋਲਸੇਲ ਆ।
ਸਾਡੇ ਕੋਲੋਂ ਤੁਹਾਨੂੰ ਹੋਲਸੇਲ ਦਿੱਤੇ ਵੀ ਜਾਣਗੇ ਔਰ ਕੁਆਲਿਟੀ ਵੀ ਦਿੱਤੀ ਜਾਊਗੀ ਔਰ ਵੈਰਾਈਟੀ ਵੀ, ਔਰ ਪ੍ਰੋਪਰ ਪੂਰਾ ਮਾਲ ਨਿਕਲੂਗਾ ਜਿੰਨਾ ਅਸੀਂ ਕਹਿ ਦਾਂਗੇ ਮਾਲ।
ਠੀਕ ਹੈ ਜੀ। ਅਸੀਂ ਕਹਾ
ਇਹ ਤਾਂ ਸਾਡੀ ਇੱਕ ਸ਼ਾਪ ਦੀ ਹੋ ਗਈ ਜੀ। ਅਸੀਂ ਸਾਡੇ ਕੋਲੇ ਅਸੀਂ ਦੂਸਰੇ ਜਿਹੜੇ ਪਾਰਟ 2 ਦੇ ਵਿੱਚ ਦਿਖਾਉਣ ਜਾ ਰਹੇ ਹਾਂ, ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਅਗਲਾ ਅਸੀਂ ਪਾਰਟ ਬਣਾਵਾਂਗੇ, ਉਸ ਦੇ ਵਿੱਚ ਤੁਹਾਨੂੰ ਦਵਾਂਗੇ, ਜਿਸ ਤਰ੍ਹਾਂ ਕਿ ਗੋਲਡਨ ਲੈਸ ਅਸੀਂ ਸੈਂਪਲ ਤੁਹਾਨੂੰ ਦਿਖਾ ਦਿੰਦੇ ਹਾਂ।
ਮਾੜਾ ਜਿਹਾ ਇੱਕ ਸੈਂਪਲ ਦਿਖਾ ਦਿਓ, ਥੋੜੀ ਜਿਹੀ ਕਿਉਰਿਓਸਿਟੀ ਆਪਾਂ ਕਰਾ ਦਈਏ।
ਆ ਲੈ ਚੱਲਦੇ ਹਾਂ ਤੁਹਾਨੂੰ ਅਸੀਂ ਸਾਡੀ ਦੂਸਰੀ ਦੁਕਾਨ ਦੇ ਵਿੱਚ ਵੀ ਆ ਜੀ।
ਮਤਲਬ ਬਾਈ ਉਹਨਾਂ ਦੀਆਂ ਨਾਲ ਦੀ ਨਾਲ ਤਿੰਨ ਦੁਕਾਨਾਂ ਨੇ ਤੇ ਤਿੰਨਾਂ ਦੇ ਉੱਪਰ ਅਲੱਗ-ਅਲੱਗ ਵੈਰਾਈਟੀ ਮਿਲ ਜਾਏਗੀ। ਤੇ ਚੈੱਕ ਕਰੋ ਜੀ, ਇੱਥੇ ਸਾਰੀ ਫੈਂਸੀ ਲੈਸ ਪਈ ਹੈ ਜੀ ਸਾਰੀ,
ਹਾਂਜੀ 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 ਹਾਂਜੀ, ਸਾਰੇ ਪ੍ਰੋਪਰ ਫੈਂਸੀ, ਢੇਰਾਂ ਦੇ ਢੇਰ ਲੱਗੇ ਪਏ ਨੇ, ਜਿੰਨਾ ਮਰਜ਼ੀ ਮਾਲ ਲੈ ਸਕਦੇ ਹੋ ਜੀ। ਇੱਕ ਇੱਕ ਡਿਜ਼ਾਈਨ ਦੇ ਅੰਦਰ ਜੀ। ਲਓ ਜੀ, ਕੋਈ ਕੋਈ ਨਹੀਂ ਇੰਨਾ ਮਾਲ ਦਊਗਾ ਜੀ ਤੁਹਾਨੂੰ, ਸਿਰਫ ਵਾਲਾ 5 ਥਾਨ, 10 ਥਾਨ, ਇੱਕ ਥਾਨ ਹੀ ਦਊਗਾ ਜੀ ਤੁਹਾਨੂੰ। ਸਾਡੇ ਕੋਲੋਂ ਜਿੰਨਾ ਮਰਜ਼ੀ ਕਲਰਾਂ ਦੀ।
ਮਤਲਬ 100-100 ਥਾਨ ਪਏ ਨੇ ਇਹਨਾਂ ਕੋਲੇ। ਸਾਰੀਆਂ ਫੈਂਸੀ ਜਿਹੜੀਆਂ ਲੈਸਾਂ ਨੇ, ਜਿਵੇਂ ਡਿਜ਼ਾਈਨਰ ਸੂਟਾਂ ਤੇ ਲੱਗਦੀਆਂ ਨੇ, ਲਹਿੰਗਿਆਂ ਤੇ ਲੱਗਦੀਆਂ ਨੇ, ਹਨਾ, ਉਹ ਸਾਰੀਆਂ ਲੈਸਾਂ ਨੇ।
ਹਾਂਜੀ ਹਾਂਜੀ,
ਇਹ ਸਾਰੀ ਜਿਹੜੀ ਲੈਸ ਹੈ, ਇਹਦੀ ਵੀਡੀਓ ਅਸੀਂ ਪਾਰਟ 2 ਦੇ ਵਿੱਚ ਲੈ ਕੇ ਆਵਾਂਗੇ, ਉਹਦੇ ਵਿੱਚ ਤੁਹਾਨੂੰ ਇਹਦੀ ਪੂਰੀ ਡੈਡੀਕੇਟਡ ਵੀਡੀਓ ਲੈ ਕੇ ਆਵਾਂਗੇ। ਤੇ ਬਾਕੀ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਜਿਹੜੇ ਲੋਕ ਨੇ, ਹਨਾ, ਬਾਜ਼ਾਰ ਤੋਂ ਲੈਂਦੇ ਨੇ, ਬਹੁਤ ਮਹਿੰਗੀਆਂ ਮਹਿੰਗੀਆਂ ਲੈਂਦੇ ਨੇ, ਵੈਰਾਈਟੀ ਬਹੁਤ ਘੱਟ ਮਿਲਦੀ ਆ ਉਹਨਾਂ ਨੂੰ, ਤਾਂ ਉਹਨਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਦਾ ਬਹੁਤ ਫਾਇਦਾ ਹੋ ਸਕੇ।
ਅਗਰ ਤੁਸੀਂ ਅਗਲੀ ਤੁਹਾਨੂੰ ਸਾਡੀ ਵੀਡੀਓ ਦੇਖੀ ਆ ਤਾਂ ਤੁਹਾਨੂੰ ਪਸੰਦ ਵੀ ਆਈ ਹੋਊਗੀ। ਅਸੀਂ ਜਿਹੜੀ ਅਗਲੀ ਵੀਡੀਓ ਦਵਾਂਗੇ, ਉਸ ਦੇ ਵਿੱਚ ਅਸੀਂ ਤੁਹਾਨੂੰ ਫੈਂਸੀ ਬਾਰਡਰ, ਯਾਨੀ ਕਿ ਹੈਂਡ ਵਰਕ ਵਾਲੇ, ਐਮਬੋਡਰੀ ਵਰਕ ਵਾਲੇ, ਹਰ ਤਰ੍ਹਾਂ ਦੀ ਲੈਸ ਤੁਹਾਨੂੰ ਅਸੀਂ ਦਵਾਂਗੇ। ਤੁਸੀਂ ਘਰ ਬੈਠੇ ਬਿਠਾਏ ਵੀ ਆਰਡਰ ਦੇ ਸਕਦੇ ਹੋ। ਔਰ ਜਿਹੜੀ ਉਸ ਤੋਂ ਅਗਲੀ ਅਸੀਂ ਵੀਡੀਓ ਦਵਾਂਗੇ, ਤੀਸਰੀ ਵੀਡੀਓ ਦਵਾਂਗੇ, ਉਸ ਦੇ ਵਿੱਚ ਤੁਹਾਨੂੰ ਤੁਸੀਂ ਲਟਕਣ ਯਾਨੀ ਮੋਤੀ ਵਰਕ ਵਾਲੀਆਂ ਲੈਸਾਂ ਅਸੀਂ ਤੁਹਾਨੂੰ ਦਿਖਾਵਾਂਗੇ। ਤੁਸੀਂ ਕਿਸੇ ਕਿਸਮ ਦੀ ਲੈਸ ਦੇ ਵਾਸਤੇ ਸਾਨੂੰ ਆਰਡਰ ਵੀ ਦੇ ਸਕਦੇ ਹੋ। ਔਰ ਸਾਨੂੰ Sabar Lace Agency, Malerkotla, Punjab, India, ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਤੁਸੀਂ ਬੈਠ ਕੇ ਸਾਡੇ ਕੋਲ ਤੁਸੀਂ ਲੈਸ ਲੈ ਸਕਦੇ ਹੋ।
ਕਿ ਰਸਤਾ ਇਹਨਾਂ ਦਾ ਦੇਖ ਲਿਆ, ਦਿੱਲੀ ਗੇਟ ਤੋਂ ਜਦ ਆਪਾਂ ਅੰਦਰ ਨੂੰ ਆਉਣੇ ਆ ਤਾਂ ਕੰਨਿਆ ਸਕੂਲ ਦੇ ਕੋਲੇ ਡਾਕਖਾਨੇ ਦੇ ਅੰਦਰ ਵੜ ਕੇ ਤਿੰਨ ਦੁਕਾਨਾਂ ਨੇ ਜਿੱਥੇ ਬੇਸ਼ੁਮਾਰ ਜਿਹੜਾ ਤੁਹਾਨੂੰ ਲੈਸ ਦਾ ਸਮਾਨ ਮਿਲ ਜਾਊਗਾ।
ਸਰਕਾਰੀ ਕੰਨਿਆ।
ਬਾਕੀ ਇਹਨਾਂ ਦੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤੇ ਨੰਬਰ ਤੇ ਕਾਲ ਕਰ ਲਿਓ। ਕੋਈ ਵੀ ਚੀਜ਼ ਤੁਸੀਂ ਮੰਗਵਾਉਣੀ, ਆਰਡਰ ਘਰੇ ਬੈਠੇ ਵੀ ਮਿਲ ਜਾਊਗਾ ਤੇ ਰੇਟ ਆਹੀ ਮਿਲਣਗੇ ਜੋ ਰੇਟ ਦੱਸੇ ਨੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਜੋ ਪ੍ਰੋਪਰ ਰੇਟ ਦੱਸੇ ਨੇ।
ਠੀਕ ਹੈ ਜੀ,
ਇਹ ਨਹੀਂ ਹੋਊਗਾ ਵੀ ਰੇਟ ਜੋ ਕੁਝ ਦੱਸ ਰਹੇ ਨੇ ਲੋਕ ਝੂਠ ਬੋਲ ਕੇ, ਸਾਡੀ ਦੁਕਾਨ ਝੂਠ ਨਹੀਂ ਚੱਲੂਗਾ ਬਿਲਕੁਲ। ਜੋ ਸੱਚਾਈ ਦੇ ਉੱਪਰ ਹੀ ਕੰਮ ਚੱਲ ਰਿਹਾ, ਸੱਚਾਈ ਦੇ ਉੱਪਰ ਲੋਕ ਖਰੀਦ ਵੀ ਰਹੇ।
ਸੱਚਾਈ ਦੇ ਉੱਪਰ ਹੀ ਚੱਲੂਗਾ। ਕੀ ਬਾਤ ਹੈ ਜੀ। ਤੇ ਬਾਈ ਉਹਨਾਂ ਦੀ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਤੇ ਬਾਕੀ ਇਹਨਾਂ ਦੀ ਪਾਰਟ 2 ਦੇ ਨਾਲ ਬਹੁਤ ਜਲਦ ਮਿਲਾਂਗੇ। ਸਾਰਾ ਪੂਰੀ ਡੈਡੀਕੇਟਿਡ ਵੀਡੀਓ ਡਿਜ਼ਾਈਨਰ ਲੈਸ ਦੀ, ਫਿਰ ਉਸ ਤੋਂ ਬਾਅਦ ਲਟਕਣ ਵਾਲੀ ਲੈਸ ਦੀ ਲੈ ਕੇ ਆਵਾਂਗੇ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਬਹੁਤ ਜਲਦ। ਧੰਨਵਾਦ।